ਪੇਸ਼ ਹੈ ਵਿਚੋਲੇ ਨੂੰ ਗਾਏ ਜਾਣ ਵਾਲੇ ਗੀਤ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜਾਉਣਾ ਚੋਟੇ ਤੇ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜਾਉਣਾ ਚੋਟੇ ਤੇ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਾ ਨੀ ਛੱਡਣਾ ਪਿੰਡ ਵਿੱਚ ਨੀ। ਮੱਕੀ ਦਾ ਦਾਣਾ ਰੜ ਵਿੱਚ ਨੀ, ਵਿਚੋਲਾ ਨੀ ਛੱਡਣਾ ਘਰ ਵਿੱਚ ਨੀ। ਮੱਕੀ ਦਾ ਦਾਣਾ ਖੂਹ ਵਿੱਚ ਵੇ, ਵਿਚੋਲਾ ਨੀ ਛੱਡਣਾ ਜੂਹ ਵਿੱਚ ਵੇ। ਵਿਚੋਲਾ ਨੀ ਛੱਡਣਾ ਜੂਹ ਵਿੱਚ ਵੇ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜਾਉਣਾ ਚੋਟੇ ਤੇ।